ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਗਦੀਪ ਪਲਟਾ, ਪ੍ਰਧਾਨ ਵੀਡੀਓ ਮਾਰਕੀਟ ਟਾਂਡਾ। ਅੱਜ ਅਸੀਂ ਇੱਥੇ ਇਕੱਠੇ ਹੋਏ ਆ, ਬੜੀ ਮੰਦਭਾਗੀ ਘਟਨਾ ਹੋਈ ਆ। ਸਾਡੀ ਮਾਰਕੀਟ ਦੇ ਵਿੱਚ ਪੰਜ ਦੁਕਾਨਾਂ ਦੇ ਸ਼ਟਰ ਟੁੱਟੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਇੱਥੇ ਮੈਂ ਇਹ ਵੀ ਦੱਸਣਾ ਜ਼ਰੂਰੀ ਸਮਝੂੰਗਾ ਕਿ ਸਾਡੀ ਮਾਰਕੀਟ ਦੇ ਵਿੱਚ ਅੱਜ ਤੀਜੀ ਵਾਰੀ ਚੋਰੀ ਹੋ ਗਈ ਆ ਤੇ ਪੁਲਿਸ ਪ੍ਰਸ਼ਾਸਨ ਨੇ ਇੱਕ ਵੀ ਚੋਰ ਨਹੀਂ ਫੜਿਆ ਹਾਲੇ ਤਾਈਂ। ਤੇ ਅਸੀਂ ਮੰਗ ਕਰਦੇ ਆ, ਬੜੀ ਮੰਦਭਾਗੀ ਘਟਨਾ ਆ। ਇੱਕ ਤਾਂ ਤੁਹਾਨੂੰ ਪਤਾ ਹੀ ਆ ਵਾ- ਲੜਾਈ ਕਰਕੇ ਚਲੋ ਬਲੈਕ ਆਊਟ ਹੋਇਆ, ਅਸੀਂ ਮੰਨਦੇ ਆ ਵੀ ਹਨੇਰਾ ਸੀਗਾ, ਪਰ ਚੋਰਾਂ ਦੇ ਦੇਖੋ ਜਿਗਰੇ ਕਿੰਨੇ ਵਧੇ ਹੋਏ ਆ। ਸਾਡੀ ਜਿਹੜੀ ਵੀਡੀਓ ਮਾਰਕੀਟ ਆ, ਉਹ ਥਾਣੇ ਤੋਂ ਡੇਢ ਸੌ ਤੋਂ ਦੋ ਸੌ ਮੀਟਰ ਦੀ ਦੂਰੀ ਤੇ ਆ, ਚੋਰ ਤਾਂ ਵੀ ਨਹੀਂ ਹਟਦੇ। ਤੇ ਜੇ ਇੱਥੇ ਇਹ ਹਾਲ ਆ ਤਾਂ ਬਾਕੀ ਸ਼ਹਿਰ ਦੇ ਵਿੱਚ ਕੀ ਹੋ ਸਕਦਾ, ਤੁਸੀਂ ਆਪ ਦੱਸੋ।
ਕਿੰਨਾ ਕਿੰਨਾ ਨੁਕਸਾਨ ਹੋ ਚੁੱਕਾ ਕਰੀਬ ਕਰੀਬ ਸਾਰੀਆਂ ਦੁਕਾਨਾਂ ਦੇ ਵਿੱਚ?
ਤਕਰੀਬਨ ਮੇਰੇ ਹਿਸਾਬ ਦੇ ਨਾਲ ਜਿੱਦਾਂ ਹੁਣ ਆਹ ਕਰਨ ਆ ਮੁੰਡਾ, ਇਹਦੀ ਦੁਕਾਨ ਦੇ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ। ਆ ਗੋਰੇ ਹੋਣੀ ਆ ਵਸਨ ਗਾਰਮੈਂਟ ਤੋਂ, ਇਹਨਾਂ ਦਾ ਦਸ ਤੋਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ। ਹੁਣ ਤੁਹਾਨੂੰ ਪਤਾ ਨਾਰਮਲ ਆ ਵੀ ਹਰ ਇੱਕ ਦੁਕਾਨਦਾਰ ਨੇ ਦੋ ਚਾਰ ਪੰਜ ਹਜ਼ਾਰ ਦੀਆਂ ਪਰਚੀਆਂ ਤਾਂ ਦੁਕਾਨ ਦੇ ਵਿੱਚ ਰੱਖੀਆਂ ਹੀ ਹੁੰਦੀਆਂ। ਉਸ ਤੋਂ ਇਲਾਵਾ ਬਾਕੀ ਜਿਹੜਾ ਸਮਾਨ ਆ, ਕਈ ਸਮਾਨ ਦੀ ਗਿਣਤੀ ਵੀ ਨਹੀਂ ਹੁੰਦੀ ਕੀ ਕੀ ਲੈ ਗਏ ਆ। ਇਹ ਹੁਣ ਅਸੀਂ ਕਹਿ ਨਹੀਂ ਸਕਦੇ, ਬਾਕੀ ਜਦੋਂ ਦੁਕਾਨਾਂ ਖੋਲੂਗੇ ਉਦੋਂ ਪਤਾ ਲੱਗੂਗਾ ਕੀ ਕੀ ਸਮਾਨ ਗਾਇਬ ਹੋਇਆ ਵਾ।
ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਆਈਆਂ ਨੇ?
ਹਾਂਜੀ, ਅੱਜ ਇਸ ਗੱਲ ਤੋਂ ਤਾਂ ਅਸੀਂ ਖੁਸ਼ ਹਾਂ ਕਿ ਪੁ- ਅਹ ਪੁਲਿਸ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਆ ਗਈ ਸੀ ਤੇ ਉਹ ਆਪਣਾ ਜੋ ਵੀ ਆ ਜਾਇਜ਼ਾ ਲੈ ਕੇ ਚੱਲ ਗਏ ਆ ਤੇ ਹੁਣ ਸਾਨੂੰ ਆਸ਼ਵਾਸਨ ਤਾਂ ਦਵਾ ਕੇ ਗਏ ਆ ਵੀ ਕਾਰਵਾਈ ਕਰਾਂਗੇ। ਬਾਕੀ ਦੇਖਦੇ ਆ ਵੀ ਉਹ ਕੀ ਕਾਰਵਾਈ ਕਰਦੇ ਆ। ਪਰ ਮੈਂ ਇੱਥੇ ਦੱਸਣਾ ਇਹ ਜ਼ਰੂਰੀ ਸਮਝੂੰਗਾ, ਪਹਿਲਾਂ ਵੀ ਦੋ ਤਿੰਨ ਵਾਰੀ ਚੋਰੀ ਹੋਈ ਆ, ਵੀਡੀਓ ਤਾਂ ਉਦੋਂ ਵੀ ਪੁਲਿਸ ਵਾਲੇ ਬਣਾ ਕੇ ਲੈ ਕੇ ਗਏ ਆ, ਪਰ ਹਲੇ ਤਾਈਂ ਉਹਨਾਂ ਨੇ ਕੋਈ ਚੋਰ ਨਹੀਂ ਫੜਿਆ। ਤੇ
ਕੋਈ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਹਾਂਜੀ, ਸੀਸੀਟੀਵੀ ਸਾਹਮਣੇ ਆਈ ਆ। ਉਹਦੇ ਵਿੱਚ ਦੋ ਮੁੰਡੇ ਆਏ ਆ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਰੇੜ ਕੇ ਉਹਨਾਂ ਨੇ ਦੁਕਾਨ ਦੇ ਮੂਹਰੇ ਲਾਇਆ ਤੇ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ ਗੱਲਿਆਂ ਤੋਂ ਚੋਰੀ ਕੀਤੀ ਆ। ਸੀਸੀਟੀਵੀ ਦੇ ਵਿੱਚ ਉਹਨਾਂ ਦੀ ਵੀਡੀਓ ਕੈਦ ਹੋਈ ਆ, ਜੋ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀ ਆ।